ਕਿਹੜਾ ਕਾਨੂੰਨ ਇਹਨਾਂ ਗੱਲਾਂ ਦੀਆਂ ਇਜਾਜ਼ਤਾਂ ਦਿੰਦਾ ਹੈ ਵੀ ਉੱਥੇ ਉੱਥੇ ਕਰੋੜ ਰੁਪਏ ਤੇ ਇੱਥੇ ਆ ਕੇ ਅਠਤਾਲੀ ਲੱਖ ਰੁਪਇਆ ਹੋਊਗਾ? ਡੀਸੀ ਸਾਹਿਬ ਜਾਂ ਕੋਈ ਹੋਰ ਅਧਿਕਾਰੀ ਜਾਂ ਇੱਥੋਂ ਸਰਕਾਰ ਦੇ ਜ਼ਿੰਮੇਵਾਰ ਅਧਿਕਾਰੀ ਹੈ ਜਾਂ ਇਹ ਨਗਰ ਦੇ ਵਸਨੀਕ ਹੈ ਭਰਾਵੋ, ਜਿਨ੍ਹਾਂ ਤੋਂ ਤੁਸੀਂ ਆਪ ਸੁਣ ਲਓ ਗੱਲਾਂ। ਜਦੋਂ ਚੌਂਕ ਤੋਂ ਥੱਲੇ ਉਤਰਦੀ ਹੈ, ਝੋਨੇ ਵਾਲੀ ਜ਼ਮੀਨ ਆ ਜਾਂਦੀ ਹੈ ਥੱਲੇ। ਪੰਜਾਬ ਦੇ ਵਿੱਚ ਝੋਨੇ ਵਾਲੀ ਜ਼ਮੀਨ ਦੀ ਜਿਹੜੀ ਆਪਾਂ ਗਿਣਤੀ ਮਿਣਤੀ ਕਰਦੇ ਆ, ਉਹਦੀ ਜੰਮਣ ਸ਼ਕਤੀ ਨੂੰ ਮੰਨਦੇ ਆ, ਉਹ ਸਾਰੀ ਲਗਭਗ ਭਰਾਵੋ ਇੱਕੋ ਤੈਅ ਹੋਈ ਹੋਈ ਹੈ। ਐਨੇ ਝੋਨਾ ਇੱਥੋਂ ਦੀ ਧਰਤੀ ਤੇ ਨਿਕਲਦਾ ਤੇ ਇੰਨੇ ਝੋਨਾ ਜਿਹੜੀ ਪੰਜਾਬ ਦੀ ਧਰਤੀ ਤੇ ਜਾ ਕੇ ਭਾਰਤਮਾਲਾ ਨਿਕਲੀ ਹੈ ਸੜਕ ਧੁਰ ਤੇ ਕਰੋ, ਜਿੱਥੇ ਚਾਹੇ ਤਿੰਨ ਚਾਰ ਥਾਵਾਂ ਤੇ ਰੌਲੇ ਪਏ ਐ। ਪਰਸੋਂ ਚੌਥੇ ਦੀ ਉਹਦੀ ਲਗਾਤਾਰ ਵੀਡੀਓ ਇੰਟਰਵਿਊ ਚੱਲੀ ਜਾਂਦੀਆਂ। ਇੱਕ ਥਾਂ ਦਾ ਰੌਲਾ ਨਹੀਂ ਡੀਸੀ ਸਾਹਿਬ, ਚਾਰਾਂ ਪੰਜਾਂ ਥਾਵਾਂ ਦਾ ਰੌਲਾ ਇਸ ਗੱਲ ਦਾ ਕਰਕੇ ਹੈ। ਸਰਕਾਰ ਆਪਦਾ ਜਿਹੜਾ ਜ਼ਬਰ ਵਾਲਾ ਮੂੰਹ ਹੈ, ਸ਼ਕਤੀ ਹੈ ਤੇ ਤਾਕਤ ਹੈ, ਉਹ ਦਿਖਾਉਣ ਤੇ ਲੱਗੀ ਹੋਈ ਹੈ। ਅਸੀਂ ਸਬਰ ਕਰੀ ਬੈਠੇ ਆ। ਅਸੀਂ ਇਹ ਸੋਚਦੇ ਆ ਵੀ ਜੇ ਮਗਰਲਿਆਂ ਨੂੰ ਮਿਲਿਆ, ਮੂਹਰਲਿਆਂ ਨੂੰ ਮਿਲਿਆ, ਵਿਚਾਲਿਆਂ ਨਾਲ ਬੇਈਮਾਨੀ ਕਿਵੇਂ ਹੋ ਜੂ, ਬੇਇਨਸਾਫੀ ਕਿਵੇਂ ਹੋ ਜੂ? ਇੱਕ ਤੌੜੀ ਦੇ ਵਿੱਚ ਦੋ ਰਖਣੇ ਭੈਣੋ ਭਰਾਵੋ ਕਿਤੇ ਹੋਏ ਨਹੀਂ, ਨਾ ਹੋ ਸਕਦੇ ਐ। ਇਹ ਤਾਂ ਬਾਹਲੇ ਥਾਵਾਂ ਤੇ ਹੋਏ ਪਏ ਐ। ਆ ਸ਼ਮੀਰ ਦਾ ਤੇ ਇੱਥੋਂ ਦਾ ਜੇ ਸੰਨ ਗਿਣਨਾ, ਤੁਸੀਂ ਮੋਟਰਸਾਈਕਲ ਤੇ ਜਾ ਕੇ ਕਿਲੋਮੀਟਰ ਨਾਪ ਲਿਓ, ਛੇ ਸੱਤ ਸਾਢੇ ਸੱਤ ਕਿਲੋਮੀਟਰ ਦਾ ਫਾਸਲਾ ਹੈ। ਅੱਠ ਕਿਲੋਮੀਟਰ ਕਹਿੰਦੇ ਡੀਸੀ ਸਾਹਿਬ, ਇਹ ਬਿੰਗਲ ਨਾਲ ਹੈ। ਜੇ ਸਿੱਧੇ ਤੌਰ ਤੇ ਮਾਪਣਾ ਸੱਤ ਕਿਲੋ।